ਉਸ ਵੇਲੇ ਇਹਦਾ ਨਾਂ ਗੰਨੇ ਦਾ ਲਾਲ ਚਣ ਕਹਿੰਦੇ ਹੁੰਦੇ ਸੀ। ਪਤਲਾ ਇਹਦਾ ਗੰਨਾ ਹੁੰਦਾ ਸੀ, ਲੰਬਾਈ 'ਚ 10-12 ਫੁੱਟ ਤੱਕ ਵੱਧ ਜਾਂਦਾ ਸੀ। ਵੀ ਸਾਡੇ ਏਰੀਏ 'ਚ ਇਹਦੀ ਬਿਜਾਈ ਲਗਭਗ 80-90% ਹੁੰਦੀ ਸੀ। ਨੀਲੋਂ ਕਲਾਂ ਦੇ ਗੁੜ ਉਤਪਾਦਕਾਂ ਦੇ ਵਿੱਚ ਬਹੁਤ ਦੂਰ ਤੱਕ ਮਸ਼ਹੂਰ ਸੀਗਾ। ਸਾਡਾ ਖਾਣਾ ਸਾਡੇ 25 ਮੀਲ ਦੇ ਏਰੀਏ 'ਚ ਪੈਦਾ ਹੋਣਾ ਚਾਹੀਦਾ। ਆਯੁਰਵੈਦ ਦੇ ਰਿਗਵੇਦ ਦੇ ਵਿੱਚ ਦਰਜ ਹੋਇਆ, ਪੜ੍ਹ ਲਓ ਜਿਹਨੂੰ ਕਿਸੇ ਨੂੰ ਸ਼ੱਕ ਹੋਇਆ। ਰਸ ਪੀਣ ਵਾਸਤੇ ਇਹ ਗੰਨੇ ਵਰਤਦੇ ਸੀਗੇ।
ਹਾਂ।
ਸਵੇਰ ਨੂੰ ਰਸ ਪੀਤਾ ਹੋਇਆ, 1 ਵਜੇ ਰੋਟੀ ਖਾਂਦੇ ਸੀ। ਇੰਨੀ ਇਹਦੀ ਐਨਰਜੀ ਕੰਮ ਵਾਸਤੇ ਸੈੱਟ ਹੁੰਦੀ ਹੈ। ਤੇ ਸਾਡੇ ਬਜ਼ੁਰਗਾਂ ਨੇ ਦੱਸਿਆ ਵੀ ਦੇਸੀ ਚਣ ਦਾ ਗੰਨਾ ਹੋਵੇ, ਅੰਨ ਦਾ ਕਾਲ ਥੰਮ ਦਿੰਦਾ ਹੈ, ਇੰਨੀ ਪਾਵਰਫੁੱਲ ਹੈ ਚੀਜ਼। ਬਲਦਾਂ ਨੂੰ 2-2 ਕਿਲੋ ਗੁੜ ਦੇਣਾ, ਸਾਰਾ ਦਿਨ ਘਲਾੜੀ ਖਿੱਚੀ ਜਾਂਦੇ ਹੁੰਦੇ ਸੀ। ਕਿਸੇ ਵੀ ਕਿਸਮ ਦੇ ਗੰਨੇ ਦਾ ਜਿਹੜਾ ਹੇਠਲਾ ਦੋ ਹਿੱਸੇ ਗੰਨਾ ਹੋਊ, ਉਹ 'ਚ ਮਿੱਠਾ ਜ਼ਿਆਦਾ ਹੁੰਦਾ। ਜਿਹਦੇ 'ਚ ਜ਼ਿਆਦਾ ਮਿੱਠਾ ਹੁੰਦਾ, ਉਹਦੀ ਜੰਮਣ ਸ਼ਕਤੀ ਘੱਟ ਹੁੰਦੀ ਹੈ। ਉੱਪਰਲਾ ਬੀਜ ਪਾ ਲਿਆ, ਹੇਠਲਾ ਮਿੱਠਾ ਬਣਾ ਲਿਆ, ਦੋਹੀਂ ਪਾਸੇ ਮੁਨਾਫਾ ਹੋਊ, ਉਹਦਾ ਜੰਮ ਜ਼ਿਆਦਾ ਹੋਊ, ਇੱਧਰ ਮਿੱਠਾ ਜ਼ਿਆਦਾ ਹੋਊਗਾ।
ਅੱਜ ਅਸੀਂ ਫੇਰ ਇੱਥੇ Maheru ਨਗਰ ਵਿਖੇ ਭਾਜੀ Dalbir Singh maheru ਹੁਣਾਂ ਦੇ ਡੇਰੇ ਦੇ ਉੱਤੇ ਇਕੱਠੇ ਆ ਤੇ ਇੱਧਰ ਸਰਦਾਰ ਟਹਿਲ ਸਿੰਘ ਹੁਣੀ ਆ ਸਾਡੇ ਕੋਲ। ਬਹੁਤ ਐਕਸਪੀਰੀਅੰਸਡ ਪਰਸਨ ਨੇ, ਬੜਾ ਤਜਰਬਾ ਜ਼ਿੰਦਗੀ ਦਾ, ਤੇ ਇਹ ਅੱਜ ਸਾਡੇ ਕੋਲੋਂ ਬੀ ਲੈਣ ਆਏ ਇਸ ਗੰਨੇ ਦਾ। ਨਗਰ ਨੀਲੋਂ ਕਲਾਂ, ਲੁਧਿਆਣਾ ਜ਼ਿਲ੍ਹੇ ਦਾ ਨਗਰ, ਉਹਦੇ ਸਾਬਕਾ ਸਰਪੰਚ ਵੀ ਰਹੇ ਨੇ। ਤੇ ਬਾਪੂ ਜੀ, ਸਵਾਗਤ ਹੈ ਜੀ ਬਹੁਤ ਬਹੁਤ PR Panjab ਤੇ।
ਹਾਂ ਹਾਂਜੀ।
ਤੇ ਗੰਨਾ ਤੁਸੀਂ ਲੈਣ ਆਏ ਆ ਅੱਜ, ਤੇ ਸਬੱਬ ਬਣਿਆ ਤੁਸੀਂ ਗੰਨਾ ਲੈਣ ਆਏ ਆ, ਜੀ ਆਇਆਂ ਨੂੰ ਪਹਿਲਾਂ ਤਾਂ ਤੁਹਾਨੂੰ।
ਹਾਂਜੀ। ਹਾਂਜੀ।
ਬਾਪੂ ਤੁਸੀਂ ਦੱਸੋ ਤੁਹਾਡੀਆਂ ਕੀ ਯਾਦਾਂ ਆ ਇਸ ਗੰਨੇ ਨਾਲ ਬਚਪਨ ਦੀਆਂ?
ਇਹ ਗੰਨੇ ਦੇ ਸੰਬੰਧ 'ਚ ਸਾਡੇ ਬਜ਼ੁਰਗਾਂ ਦੀ ਬਹੁਤ ਵੱਡੇ ਪੈਮਾਨੇ 'ਤੇ ਖੇਤੀ ਹੁੰਦੀ ਸੀਗੀ।
ਹੂੰ।
ਉਸ ਵੇਲੇ ਇਹਦਾ ਨਾਂ ਗੰਨੇ ਦਾ ਲਾਲ ਚਣ ਕਹਿੰਦੇ ਹੁੰਦੇ ਸੀ। ਪਤਲਾ ਇਹਦਾ ਗੰਨਾ ਹੁੰਦਾ ਸੀ, ਲੰਬਾਈ 'ਚ 10-12 ਫੁੱਟ ਤੱਕ ਵੱਧ ਜਾਂਦਾ ਸੀ।
ਹੂੰ।
ਵੀ ਸਾਡੇ ਏਰੀਏ 'ਚ ਇਹਦੀ ਬਿਜਾਈ ਲਗਭਗ 80-90% ਹੁੰਦੀ ਸੀ। ਨੀਲੋਂ ਕਲਾਂ ਦੇ ਗੁੜ ਉਤਪਾਦਕਾਂ ਦੇ ਵਿੱਚ ਬਹੁਤ ਦੂਰ ਤੱਕ ਮਸ਼ਹੂਰ ਸੀਗਾ। ਇਸ ਗੰਨੇ ਦਾ ਜਿਹੜਾ ਗੁੜ ਹੈ ਔਰ ਸ਼ੱਕਰ ਹੈ, ਉਹਦਾ ਰੰਗ ਰੂਪ ਬਹੁਤ ਵਧੀਆ। ਅਤੇ ਦੂਜੇ ਨੰਬਰ 'ਤੇ ਇਹਦੇ ਵਿੱਚ ਜਿਹੜੀ ਹੈਗੀ ਨਾ ਐਨਰਜੀ, ਜਿਹਨੂੰ ਤਾਕਤ ਕਹਿੰਦੇ ਆ, ਉਹ ਇਸ ਗੰਨੇ ਦੇ ਵਿੱਚ ਸ਼ਹਿਦ ਦੀ ਜਿਵੇਂ ਆਪਾਂ ਪਾਵਰ ਗਿਣ ਲੈਂਦੇ ਹਾਂ, ਇਹਦੀ ਗੰਨੇ ਦੇ ਗੁੜ ਦੀ ਪਾਵਰ ਵੀ ਉਹੀ ਆ ਜਾਂਦੀ ਹੈ।
ਹੂੰ।
ਇਹ ਗੁੜ ਹਾਜ਼ਮ ਹੋਈ ਹੋਈ ਖੁਰਾਕ ਹੈ, ਸਾਡੇ ਸਰੀਰ ਨੂੰ ਇਹਦਾ ਕੁਛ ਨਹੀਂ ਕਰਨਾ ਪੈਂਦਾ। ਤੁਸੀਂ ਖਾ ਲਓ, 15 ਮਿੰਟਾਂ ਤੁਸੀਂ ਐਨਰਜੀ ਮਹਿਸੂਸ ਕਰੋਗੇ। ਇਹੀ ਕੰਮ ਸ਼ਹਿਦ ਹੈ, ਉਹ ਵੀ 15 ਮਿੰਟਾਂ 'ਚ ਤੁਹਾਨੂੰ ਕਾਇਮ ਕਰ ਦਿੰਦਾ ਜਦੋਂ ਵਰਤ ਲੈਣਾ ਤੁਸੀਂ।
ਇਹ ਗੰਨੇ ਦੇ ਵਿੱਚ ਉਹ ਐਨਰਜੀ ਹੈ ਵੀ ਕਿੰਨਾ ਥਕੇਵਾਂ ਤੋਂ ਥਕੇਵਾਂ, ਕਿੰਨਾ ਕਮਜ਼ੋਰੀ ਮਹਿਸੂਸ ਕਰਦੇ ਹੋਵੋ ਤੁਸੀਂ, ਇਹਦਾ ਰਸ ਪੀਂਦੇ ਹੋ, ਇਹਦਾ ਗੁੜ ਖਾਂਦੇ ਹੋ। ਗੁੜ ਆ ਜਾਂਦਾ ਗਰਮ ਸਿਸਟਮ ਦੇ ਵਿੱਚ, ਜਿਹਨੂੰ ਅਸੀਂ ਗਰਮ ਕਹਿ ਦਿੰਦੇ ਹਾਂ। ਰਸ ਆ ਜਾਂਦਾ ਬੈਲੈਂਸਡ, ਮਤਲਬ ਨਾ ਉਹ ਗਰਮ 'ਚ ਨਾ ਠੰਡ, ਤੁਹਾਨੂੰ ਤਾਕਤ ਵੀ ਦੇਣੀ ਹੈ, ਤੁਹਾਡਾ ਸਰੀਰ ਦਾ ਵਾਧ ਘਾਟ ਵਧਣ ਵੀ ਨਹੀਂ ਦੇਣੀ ਹੈਗੀ। ਕੁਦਰਤ ਵੱਲੋਂ ਬੜੀ ਤਕੜੀ ਆ। ਔਰ ਇਹਦੇ ਰਸ ਦੇ ਵਿੱਚ ਮਿੱਠਾ ਆਮ ਗੰਨੇ ਨਾਲੋਂ ਜ਼ਿਆਦਾ। ਜੇ ਤੁਸੀਂ ਉੱਪਰਲੇ ਗੰਨੇ ਦਾ ਬੀਜ ਪਾਵੋ, ਇਹ ਉੱਗਣ ਦੇ ਵਿੱਚ ਜ਼ਿਆਦਾ ਵਧੀਆ ਕਾਮਯਾਬ ਹੁੰਦਾ।
ਹੂੰ
ਹੇਠਲੇ ਦੋ ਹਿੱਸੇ ਗੰਨੇ ਦਾ ਗੁੜ ਸ਼ੱਕਰ ਵਰਤੋਂ, ਉਹਦੀ ਰਿਕਵਰੀ ਜ਼ਿਆਦਾ ਹੋਊ, 20% ਤੇ ਵੀ ਜ਼ਿਆਦਾ ਰਿਕਵਰੀ ਹੋ ਜਾਂਦੀ ਹੈ, 25-30 ਤੱਕ ਚਲੀ ਜਾਂਦੀ ਹੈ ਇਹਦੀ ਰਿਕਵਰੀ ਹੋਈ, ਮਿੱਠੇ ਦੀ ਰਿਕਵਰੀ ਜਿਹੜੀ ਕਹਿੰਦੇ ਆ। ਵੀ ਇਸ ਵਾਸਤੇ ਇਹ ਸਾਡੇ ਕੋਲੋਂ ਉਸ ਵੇਲੇ ਖੁੱਸ ਗਿਆ ਸੀ ਬੀਜ, ਸਾਨੂੰ ਪਤਾ ਲੱਗਿਆ ਵੀ ਦਲਵੀਰ ਸਿੰਘ ਕੋਲ Maheru ਇਹ ਬੀਜ ਹੈ, ਅਸੀਂ ਉਚੇਚਾ ਪ੍ਰਬੰਧ ਕਰਕੇ ਇੱਥੇ ਪਹੁੰਚੇ ਹਾਂ ਅੱਜ।
ਹੂੰ
ਬੜਾ ਸਾਨੂੰ ਬੀਜ ਮਿਲ ਵੀ ਗਿਆ ਇਹਦਾ।
ਗੁਣਕਾਰੀ ਇਹ ਇੰਨੀ ਆ ਚੀਜ਼, ਤੁਸੀਂ ਜਿਹੜੇ ਵੀ ਸੱਜਣ ਟੱਕਰੇ ਆ ਉਹਨੀ ਸਾਨੂੰ ਕੋਈ ਨਾ ਕੋਈ ਨਵੀਂ ਹੋਈ ਗੱਲ ਦੱਸੀ।
ਹਾਂਜੀ ਹਾਂਜੀ
ਜੇ ਆਪਾਂ ਧਿਆਨ ਨਾਲ ਸੁਣੀਏ, ਜਿੰਨੇ ਵੀ ਲੋਕ Maheru ਆਏ, ਚਾਹੇ ਢੰਡੋਵਾਲ ਆਏ, ਮਤਲਬ ਹਰ ਇੱਕ ਬੰਦੇ ਨੂੰ ਜਿਹਨੂੰ ਇਸ ਬੀਜ ਬਾਰੇ ਪਤਾ ਸੀ, ਉਹਨੇ ਸਾਨੂੰ ਆਪਣਾ ਐਕਸਪੀਰੀਅੰਸ ਦੱਸ ਦਿੱਤਾ।
ਹਾਂ ਹਾਂ ਹੂੰ
ਪਹਿਲਵਾਨ ਵੀ ਆਏ, ਅਸੀਂ ਕੋਲੋਂ ਨਹੀਂ ਕਹਿੰਦੇ ਵੀ ਪਹਿਲਵਾਨ ਇਹਦੀ ਰਸ ਪੀਂਦੇ ਸੀ, ਪਹਿਲਵਾਨਾਂ ਨੇ ਫੋਨ ਕਰਕੇ ਦੱਸਿਆ ਵੀ ਅਸੀਂ ਪੀਂਦੇ ਰਹੇ।
ਹਾਂਜੀ।
ਹੁਣ ਕਹਾਣੀ ਇਹ ਆਉਂਦੀ ਵੀ ਜੇ ਗੁਣਕਾਰੀ ਇੰਨੀ ਸੀ, ਕਿਤੇ ਨਾ ਕਿਤੇ ਪੰਜਾਬੀ ਲੋਕ ਮਤਲਬ ਇਦਾਂ ਨਹੀਂ ਹੋਇਆ ਵੀ ਇਹਨਾਂ ਚੀਜ਼ਾਂ ਦੀ ਬੇਕਦਰੀ ਹੀ ਕਰ ਦਿੱਤੀ ਵੀ ਯਾਰ ਇਹ ਤਾਂ ਕੰਮ ਦੀਆਂ ਨਹੀਂ ਰਹਿ ਗਈਆਂ। ਜੇ ਹੁਣ ਆਪਾਂ ਉਤਪਾਦਨ ਵਾਲੇ ਪਾਸੇ ਨੂੰ ਵਧੇ ਆ, ਠੀਕ ਆ, ਨਵੇਂ ਬੀਜ ਆਏ ਉਧਰ ਨੂੰ ਚਲੇ ਗਏ, ਪਰ ਕੁਛ ਨਾ ਕੁਛ ਤਾਂ ਇਹ ਚੀਜ਼ਾਂ ਸਾਂਭਣੀਆਂ ਹੀ ਚਾਹੀਦੀਆਂ ਸੀ ਆਪਾਂ ਨੂੰ, ਉਹ ਬਿਲਕੁਲ ਹੀ ਹਟ ਗਏ।
ਇਹ ਗੱਲ ਹੈ ਵੀ ਜਿਹੜੀ ਸਾਡੀ ਜ਼ਿੰਦਗੀਆਂ ਜਿਉਣ ਦੇ ਢੰਗ ਨੇ, ਉਹ ਜੇ ਤੁਸੀਂ ਬਰੀਕੀ ਨਾਲ ਗ੍ਰੰਥਾਂ ਮਗਰ ਜਾ ਕੇ ਦੇਖੋ ਤਾਂ 95% ਲੋਕ ਆਦਤਾਂ ਅਨੁਸਾਰ ਜਿਉ ਰਹੇ ਨੇ।
ਹੂੰ ਹੂੰ
ਜਿਹਨੂੰ ਜਿਵੇਂ ਜਾਨਵਰਾਂ ਦੀ ਜ਼ਿੰਦਗੀ ਹੁੰਦੀ ਹੈ, ਜਿੱਧਰ ਨੂੰ ਵਹਿਣ ਹੋ ਗਏ ਚੱਲ ਪਏ। 5% ਨੇ ਜਿਨ੍ਹਾਂ ਨੇ ਸੋਚ ਕੇ ਜਿਉਣਾ, ਜਿਨ੍ਹਾਂ ਨੇ ਸੋਚ ਕੇ ਖਾਣਾ।
ਹੂੰ
ਉਹ ਜੇ ਸੋਚਣ ਵਾਲੇ ਅਸੀਂ ਹੈਗੇ ਹੀ 5%, ਅਸੀਂ ਇਹ ਚੀਜ਼ ਨੂੰ ਉਸ ਪਾਸੇ ਨੂੰ ਕਿੰਨਾ ਕੁ ਸੰਭਾਲ ਸਕਦੇ ਹਾਂ।
ਹੂੰ
ਜੇ ਅਸੀਂ ਕਿਸੇ ਨੂੰ ਕਹੀਏ ਵੀ ਗੁੜ ਖਾ ਲਾ, ਕਹਿੰਦੇ ਸ਼ੂਗਰ ਹੋਈ ਹੈ।
ਹੂੰ
ਅਸੀਂ ਸੋਚਦੇ ਹਾਂ, ਗੱਲ ਮਿਲਾ ਕਰੀ ਜਾਂਦੇ ਹਾਂ, ਮਗਰਲਾ ਸਵਾਲ ਹੋਊ, ਇਹਦਾ ਕੀ ਫਾਇਦਾ? ਜਾਂ ਫਾਇਦਾ ਦੀ ਦੁਕਾਨ ਨੂੰ ਕਰਨਾ, ਉਹ ਫਾਇਦੇ ਨਾਲੋਂ ਸਾਡਾ ਜਿਉਣਾ ਜ਼ਰੂਰੀ ਹੈ। ਮੈਂ ਕਹਿੰਦਾ ਵੀ ਇਹ ਜ਼ਮਾਨੇ ਦੇ ਵਿੱਚ ਮੇਰੀ 10 ਕਿੱਲੇ ਜ਼ਮੀਨ ਦਾ ਮਾਲਕ ਹੈ, ਮੈਨੂੰ ਲਾਲ ਐਂਟਰੀ ਦਿਖਾ ਦਿਓ, ਮੈਂ ਕਰਜ਼ਾ ਲੈਂਦੇ ਨਹੀਂ। ਜੇ ਮੈਂ ਕੰਮੇ ਨਹੀਂ ਕਰਦਾ, ਮੈਂ ਆਪਣੇ ਖਾਤਰ ਜਿਉਣਾ, ਮੈਂ ਕਿਸੇ ਖਾਤਰ ਨਹੀਂ ਜਿਉਂਦਾ। ਗੱਡੀ ਮੈਂ ਆਪਣੀ ਲੋੜ ਦੀ ਲਈ ਹੈ ਜਿੰਨੀ ਕੁ ਮੇਰੀ ਪਹੁੰਚ ਹੈ। ਮਕਾਨ ਮੈਂ ਆਪਣਾ ਬਣਾਇਆ ਜਿੰਨੀ ਕੁ ਮੇਰੀ ਲੋੜ ਹੈ। ਜਦੋਂ ਲੈਂਟਰ ਦਾ ਕੋਈ ਨਾਂ ਨਹੀਂ ਸੀ ਜਾਣਦਾ, 70 ਸਾਲ ਪੁਰਾਣੇ ਲੈਂਟਰ ਸਾਡੇ ਡੰਗਰਾਂ ਨੂੰ ਲਾਏ ਹੋਏ ਨੇ। ਕਿਉਂ? ਅਸੀਂ ਰਸਮੋਂ ਰਿਵਾਜਾਂ ਤੋਂ ਬਚੇ ਹੋਏ ਹਾਂ, ਅਸੀਂ ਗਲਤ ਕੰਮਾਂ ਤੋਂ ਬਚੇ ਹੋਏ ਹਾਂ, ਅਸੀਂ ਦਾਜ ਨਹੀਂ ਦਿੰਦੇ, ਅਸੀਂ ਦਾਜ ਨਹੀਂ ਲੈਂਦੇ। ਮੇਰਾ ਵਿਆਹ ਹੋਇਆ ਜਿੱਦਣ ਆਨੰਦ ਸੀ, ਮੇਰਾ ਭਰਾ ਕਣਕ ਵੱਢਦਾ ਸੀ, ਸਾਡਾ ਦੱਸ ਕੀ ਵਿਗਾੜ ਦੂ ਕੋਈ?
ਜਦੋਂ ਮੇਰੇ ਭਰਾ ਦਾ ਵਿਆਹ ਸੀ, ਮੈਂ ਮੂੰਗਫਲੀ ਪੱਟਦਾ ਸੀ, ਸਾਡਾ ਕੀ ਵਿਗਾੜ ਦੂ ਕੋਈ? ਅਸੀਂ ਗਧਿਆਂ ਨੂੰ ਖੇਤ ਲਟਾਉਂਦੇ ਹੀ ਨਹੀਂ। ਜਿਉਣ ਤੱਕ ਮਤਲਬ ਹੈ, ਤੰਦਰੁਸਤ ਜਿਉਂ। ਇਹ ਗੰਨਾ ਵੀ ਸਾਡਾ ਇੱਥੋਂ ਹੀ ਖਤਮ ਹੋਇਆ। ਤਾਂ ਅਸੀਂ ਮੁਨਾਫੇ 'ਚ ਆ ਗਏ, ਉਹ ਮਿੱਲਾਂ ਵਾਲੇ ਰਿਕਵਰੀ ਦਾ ਮੁੱਲ ਦੇਣ ਲੱਗ ਗਏ, ਰਿਕਵਰੀ ਦਾ ਦਿੱਤਾ ਨਹੀਂ, ਕੋਈ ਭਾਰ ਦਾ ਮੁੱਲ ਦੇਣ ਲੱਗ ਗਏ, ਅਸੀਂ ਭਾਰ ਪੈਦਾ ਕਰਨ ਲੱਗ ਗਏ।
ਚਲੋ ਬਾਪੂ, ਕੁਛ ਸਾਨੂੰ ਇਸ ਚਣ ਗੰਨੇ ਦੇ ਕੋਈ ਫਾਇਦੇ ਦੱਸ ਸਕਦੇ ਆ? ਕੁਛ ਤੁਹਾਨੂੰ ਪਤਾ ਹੋਣ, ਜਿਹੜੀਆਂ ਚੀਜ਼ਾਂ ਤੁਹਾਡੇ ਇਲਾਕੇ ਮੁਤਾਬਕ ਤੁਹਾਨੂੰ ਪਤਾ ਆ, ਕੁਛ ਸਾਨੂੰ ਦੱਸੋ ਜੇ ਕੋਈ। ਹੁਣ ਆਪਣਾ ਮਹਿਫਲ 'ਚ ਬੈਠੇ ਆ, ਭੈਣਾਂ ਵੀ ਬੈਠੀਆਂ ਨੇ।
ਜਿਹੜਾ ਇਹ ਗੰਨਾ ਹੈ, ਇਹਦੇ ਨਾਲ ਕੋਈ ਆਰਟੀਫਿਸ਼ੀਕਲ, ਕੋਈ ਬਣਾਉਟੀ ਕਾਰਵਾਈ, ਕੋਈ ਪੈਦਾ ਕਰਨ ਵਾਸਤੇ ਕੋਈ ਚੀਜ਼ ਦੀ ਵਰਤੋਂ ਨਹੀਂ ਕੀਤੀ ਹੋਈ, ਕੁਦਰਤੀ ਜੜੀ ਬੂਟੀ ਦੇ ਵਿੱਚ ਆਉਂਦਾ ਹੈ। ਇਹ ਵਾਤਾਵਰਨ ਦਾ ਟਾਕਰਾ ਕਰਨ ਵਾਸਤੇ ਇਹ ਜਿਹੜਾ ਗੰਨਾ, ਇਹ ਆਪਣੇ ਆਪ 'ਚ ਮੁਕੰਮਲ ਆ ਇਹ। ਫਿਰ ਕੁਦਰਤ ਦਾ ਨਿਯਮ ਹੈ, ਪੁਰਾਣੇ ਗ੍ਰੰਥਾਂ ਦਾ ਨਿਯਮ ਹੈ, ਜਿਹੜੀ ਖੁਰਾਕ ਅਸੀਂ ਖਾਣੀ ਆ ਸਾਡੇ 25 ਮੀਲ ਦੇ ਏਰੀਏ 'ਚ ਪੈਦਾ ਹੋਣੀ ਚਾਹੀਦੀ ਹੈ। ਉਹ ਕਿਉਂ? ਜਿਸ ਵਾਤਾਵਰਨ 'ਚ ਅਸੀਂ ਜੀ ਰਹੇ ਹਾਂ, ਪਲ ਰਹੇ ਹਾਂ, ਉਹੀ ਵਾਤਾਵਰਨ 'ਚ ਉਹ ਚੀਜ਼ ਪੈਦਾ ਹੋਈ ਹੈ, ਉਹਨੇ ਸਾਡੇ ਸਰੀਰ ਨਾਲ ਮੇਲ ਖਾ ਜਾਣਾ। ਜੇ ਬੰਗਲੌਰ ਦੇ ਟਮਾਟਰ, ਬੰਗਲੌਰ ਦੇ ਖਰਬੂਜੇ, ਕੇਲੇ ਲਿਆ ਕੇ ਅਸੀਂ ਖਾਣੇ ਨੇ, ਉਹ ਸਾਨੂੰ ਬੰਗਲੌਰ ਵਾਲਾ ਅਸਰ ਸਾਡੇ 'ਤੇ ਦੇਣਾ, ਸਾਡਾ ਉਹਦੇ ਨਾਲ ਸੰਬੰਧ ਕੀ ਹੈ ਬੰਗਲੌਰ ਨਾਲ? 3000 ਕਿਲੋਮੀਟਰ ਹੈ।
ਬੜੇ ਕੰਮ ਦੀ ਗੱਲ ਹੈ।
ਸਾਡਾ ਖਾਣਾ ਸਾਡੇ 25 ਮੀਲ ਦੇ ਏਰੀਏ 'ਚ ਪੈਦਾ ਹੋਣਾ ਚਾਹੀਦਾ। ਆਯੁਰਵੈਦ ਦੇ ਰਿਗਵੇਦ ਦੇ ਵਿੱਚ ਦਰਜ ਹੋਇਆ, ਪੜ੍ਹ ਲਓ ਜਿਹਨੂੰ ਕਿਸੇ ਨੂੰ ਸ਼ੱਕ ਹੋਇਆ। ਜਿੱਥੇ ਰਹਿੰਦੇ ਹੋ ਉੱਥੇ ਹੀ ਖਾਣਾ ਪੈਦਾ ਹੁੰਦਾ ਹੋਵੇ। ਰਸ ਪੀਣ ਵਾਸਤੇ ਇਹ ਗੰਨੇ ਵਰਤਦੇ ਸੀਗੇ।
ਹਾਂ।
ਸਵੇਰ ਨੂੰ ਰਸ ਪੀਤਾ ਹੋਇਆ, 1 ਵਜੇ ਰੋਟੀ ਖਾਂਦੇ ਸੀ, ਇੰਨੀ ਇਹਦੀ ਐਨਰਜੀ ਕੰਮ ਵਾਸਤੇ ਸੈੱਟ ਹੁੰਦੀ ਹੈ ਇਹਦੀ। ਵੀ ਬਿਨਾਂ ਖੁਰਾਕ ਦੇ ਸਾਡੇ ਬਜ਼ੁਰਗਾਂ ਨੇ ਦੱਸਿਆ ਵੀ ਦੇਸੀ ਚਣ ਦਾ ਗੰਨਾ ਹੋਵੇ, ਅੰਨ ਦਾ ਘਾਲ ਥੰਮ ਦਿੰਦਾ ਹੈ, ਇੰਨੀ ਪਾਵਰਫੁੱਲ ਹੈ ਚੀਜ਼। ਬਲਦਾਂ ਨੂੰ 2-2 ਕਿੱਲੋ ਗੁੜ ਦੇਣਾ, ਸਾਰਾ ਦਿਨ ਘਲਾੜੀ ਖਿੱਚੀ ਜਾਂਦੇ ਹੁੰਦੇ ਸੀਗੇ।
ਹੂੰ।
ਅਸੀਂ ਇਹ ਖੁਰਾਕਾਂ ਦਾ ਛੱਡ ਕੇ ਹੈ ਬਸ ਮਿੱਠਾ ਨਾ ਪਾਈਂ, ਮਿੱਠਾ ਨਾ ਪਾਈਂ, ਮਿੱਠਾ ਸਾਨੂੰ ਚਾਹੀਦਾ। ਵੀ ਅਸੀਂ ਸਵੇਰ ਵੇਲੇ, ਮੇਰੇ ਕੋਲ ਦੋ ਘਲਾੜੀਆਂ ਰੱਖੀਆਂ ਨੇ, ਮੈਂ ਸਿਰਕਾ ਵੀ ਪਾਉਣਾ ਹੁੰਦਾ ਹਜ਼ਾਰਾਂ ਲੀਟਰ ਦੇ ਹਿਸਾਬ ਨਾਲ ਦੇਸੀ ਸਿਰਕਾ ਗੰਨੇ ਤੋਂ। ਤੇ ਆਏ ਗਏ ਨੂੰ ਜਿਵੇਂ ਆਹ ਤੁਹਾਨੂੰ ਚਾਹ ਮਿਲਦੀ ਆ, ਮੇਰੇ ਘਰ ਰਸ ਮਿਲਦਾ ਹੁੰਦਾ ਗੰਨੇ ਦਾ।
ਵਾਹ।
ਮੋਟਰ ਤੇ ਘੜਾੜੀ ਲੱਗੀ ਆ, ਬੰਦੇ ਦੋ ਆ ਕੇ, ਗੰਨੇ ਧੋਤੇ ਪਏ ਨੇ, ਗੰਨਾ ਪਾਇਆ, ਚੱਲ ਪੀ ਬਈ ਰਸ। ਉਹ ਮੈਨੂੰ ਦੇਖ, ਬਹੁਤਿਆਂ ਤੇ ਪੀਏ ਨਹੀਂ ਹੁੰਦਾ। ਮੈਂ ਯਾਰ ਚਾਹ ਪੀ ਕੇ ਆਇਆ। ਵੀ ਚਾਹ ਪੀ ਕੇ ਆਇਆ, ਬੰਬ ਚੱਲਦਾ, ਰਸ ਪੀ ਲੈ। ਸਾਡੀ ਆਪ ਦੀ ਖੁਰਾਕ ਵੀ ਹੈ, ਸਾਡੇ ਨਿਆਣਿਆਂ ਦੀ ਖੁਰਾਕ ਵੀ ਹੈ ਸਵੇਰ ਵੇਲੇ। ਅੱਜ ਦੇ ਜ਼ਮਾਨੇ 'ਚ ਜਿਹਨੂੰ ਕਹਿੰਦੇ ਡਾਕਟਰੀ ਖਰਚਾ ਸਾਡਾ ਨਾ ਬਰਾਬਰ ਹੈ। ਦੇਸੀ ਖੁਰਾਕ ਖਾਈਦੀ ਹੈ। ਕਿਸੇ ਪਾਰਟੀ 'ਚ ਜਾਣਾ, ਘਰੋਂ ਖਾ ਕੇ ਜਾਣਾ, ਘਰੇ ਆ ਕੇ ਖਾਣਾ, ਉੱਥੇ ਖਾਣਾ ਹੀ ਨਹੀਂ ਕੁਛ।
ਇੱਕ ਜਿਵੇਂ ਆ ਤੁਸੀਂ ਦੱਸ ਰਹੇ ਸੀ ਇਹਦੇ ਬਾਰੇ, ਗੰਨੇ ਬਾਰੇ।
ਹਾਂਜੀ।
ਇਹਦੀ ਬਿਜਾਈ ਬਾਰੇ ਜ਼ਰੂਰ ਦੱਸ ਦਿਓ ਵੀ ਇਹਦੀ ਬਿਜਾਈ ਜਿਹੜੀ ਆ ਉਹ ਕਿਵੇਂ ਕਰਨੀ ਚਾਹੀਦੀ ਆ ਬੀਜ ਦੀ, ਕਿਹੜੇ ਦੀ ਕਿਹੜੇ ਹਿੱਸਾ ਜ਼ਿਆਦਾ ਵਧੀਆ ਉਪਜਾਊ ਆ ਤੇਰਾ, ਦੱਸਿਓ।
ਜਿਹੜਾ ਗੰਨੇ ਦਾ, ਕਿਸੇ ਵੀ ਕਿਸਮ ਦੇ ਗੰਨੇ ਦਾ ਜਿਹੜਾ ਹੇਠਲਾ ਦੋ ਹਿੱਸੇ ਗੰਨਾ ਹੋਊ, ਉਹ 'ਚ ਮਿੱਠਾ ਜ਼ਿਆਦਾ ਹੁੰਦਾ। ਜਿਹਦੇ 'ਚ ਜ਼ਿਆਦਾ ਮਿੱਠਾ ਹੁੰਦਾ, ਉਹਦੀ ਜੰਮਣ ਸ਼ਕਤੀ ਘੱਟ ਹੁੰਦੀ ਹੈ।
ਆਮ ਤੌਰ ਮਿੱਲਾਂ ਵਾਲੇ ਸੱਤ ਜਾਂ ਗੰਨਾ ਸਾਬਤਾ ਬਿਜਾਉਂਦੇ ਨੇ, ਵਿੱਚ ਦਵਾਈ ਛਿੜਕਾਉਂਦੇ ਨੇ ਤਾਂ ਕਿ ਮਿੱਠਾ ਖਤਮ ਹੋ ਜਾਵੇ। ਜੇ ਅਸੀਂ ਕਿਸੇ ਨੇ ਆਪਣਾ ਕਾਰੋਬਾਰ ਚੱਲਦਾ, ਉੱਪਰਲਾ ਬੀਜ ਪਾ ਲਿਆ, ਹੇਠਲਾ ਮਿੱਠਾ ਬਣਾ ਲਿਆ, ਦੋਹੀਂ ਪਾਸੇ ਮੁਨਾਫਾ ਹੋਊ, ਉਹਦਾ ਜੰਮ ਜ਼ਿਆਦਾ ਹੋਊ, ਇੱਧਰ ਮਿੱਠਾ ਜ਼ਿਆਦਾ ਹੋਊਗਾ। ਫਿਰ ਜਿੰਨੀ ਇਹਦੀ ਪੋਰੀ ਛੋਟੀ ਵੱਢੇਂਗੇ ਉਨੀ ਇਹਦੀ ਜੰਮਣ ਸ਼ਕਤੀ ਜ਼ਿਆਦਾ ਹੋਊ। ਵੱਧ ਤੋਂ ਵੱਧ ਦੋ ਅੱਖਾਂ ਜਾਂ ਇੱਕ ਅੱਖ ਦਾ ਕਰੋ, ਥੋੜ੍ਹੇ ਬੀਜ ਨਾਲ ਬਹੁਤਾ ਸਰ ਜਾਂਦਾ। ਜੇ ਤੁਸੀਂ ਗੰਨਾ ਨੂੰ ਬੜੀ ਪੋਰੀ ਕਰੀ ਜਾਏਗੇ, ਫਰਜ਼ ਕੀਤਾ ਗੰਨਾ ਸਾਬਤਾ ਪਾਤਾ, ਦੋ ਤਿੰਨ ਅੱਖਾਂ ਪਹਿਲਾਂ ਚੱਲ ਪਈਆਂ, ਉਹ ਪਾਵਰ ਉਹਨਾਂ ਨੇ ਖਿੱਚ ਦੇਣੀ ਆ, ਉਹਨਾਂ ਨੇ ਡੈੱਡ ਹੋ ਜਾਣਾ। ਛੋਟਾ ਬੀਜ ਪਾਓ, ਫਿਰ ਘੱਟੋ ਘੱਟ ਮਾਰਚ ਦੇ ਪਹਿਲੇ ਹਫਤੇ ਬਿਜਾਈ ਹੋ ਜਾਣੀ ਚਾਹੀਦੀ ਹੈ। ਬੀਜ ਮੈਨੂੰ ਫੱਗਣ ਦੇਖ ਮੇਰੀ ਲੱਗਣ, ਬੀਜ ਮੈਨੂੰ ਚੇਤ, ਉੱਠ ਉੱਠ ਕੇ ਦੇਖ, ਕਿਤੇ ਕਿਤੇ ਦੀਂਦਾ ਵੀ ਗੰਨਾ ਉੱਗਿਆ ਆ। ਫਿਰ ਕਹਿੰਦਾ ਬੀਜ ਮੈਨੂੰ ਵਿਸਾਖ, ਹੁਣ ਨਾ ਰੱਖੀ ਆਸ। ਇਹਨੂੰ ਮਾਰਚ ਦੇ ਪਹਿਲੇ ਹਫਤੇ ਦੀ ਬਿਜਾਈ ਕਰ ਦਿਓ, ਜੇ ਹੋ ਸਕਦਾ ਆਗ ਦਾ ਬੀਜ ਪਾਓ, ਵਧੀਆ ਜ਼ਿਆਦਾ ਉੱਗੂਗਾ ਛੇਤੀ।
ਜਿਹੜੀ ਸਾਡੀ ਅੱਜ ਦੀ ਯੂਥ ਆ, ਜਦੋਂ ਉਹ 'ਚ ਜਗਿਆਸਾ ਬੜੀ ਆ ਵੈਸੇ, ਮੈਨੂੰ ਇੱਦਾਂ ਲੱਗਦਾ ਹੁੰਦਾ ਵੀ ਜੇ ਅਸੀਂ ਉਹਨਾਂ ਨੂੰ ਜੋੜੀਏ ਇਹਨਾਂ ਚੀਜ਼ਾਂ ਨਾਲ ਤੇ ਉਹ ਜੁੜ ਵੀ ਸਕਦੇ ਨੇ। ਤੇ ਸਾਨੂੰ ਆਸ ਹੈਗੀ ਆ ਕਿ ਚਲੋ ਇਹ ਚੀਜ਼ਾਂ ਆਪਾਂ ਬਚਾ ਸਕਦੇ ਹਾਂ ਤੇ ਅੱਗੋਂ ਇਹਨਾਂ ਨੂੰ ਲਾ ਸਕਦੇ ਹਾਂ ਵੀ ਇਹ ਬਚੀਆਂ ਰਹਿਣਗੀਆਂ। ਬਾਕੀ ਆਪੋ ਆਪਣਾ ਯੋਗਦਾਨ ਹੁੰਦਾ। ਉਹ ਭਾਜੀ ਦਲਵੀਰ ਸਿੰਘ ਹੁਣੀ ਵੀ ਆਪਣਾ ਰੋਲ ਪਲੇ ਕੀਤਾ। ਮੈਂ ਤੁਹਾਨੂੰ ਪਹਿਲਾਂ ਹੀ ਆਉਂਦੇ ਨੇ ਕਹਾਣੀ ਦੱਸੀ ਸੀ ਵੀ ਅਸਲ 'ਚ ਕਿਵੇਂ ਚੀਜ਼ ਸਾਨੂੰ ਲੱਭੀ, ਪਰ ਬੀ ਸਾਡੇ ਕੋਲ ਨਹੀਂ ਸੀ, ਤਾਂ ਫਿਰ ਬੀ ਵਾਲੇ ਬੰਦੇ ਵੀ ਕਹਿ ਲਓ ਵੀ ਉਹ ਫਿਰ ਰਾਹ ਲੱਭ ਪਿਆ। ਉਹਨਾਂ ਤੋਂ ਬਾਅਦ ਇੱਧਰ ਸਰਦਾਰ ਪੂਰਨ ਸਿੰਘ ਹੁਣੀ ਆ ਟੰਡੋਵਾਲ ਵਾਲੇ, ਇਹਨਾਂ ਨੇ ਵੀ ਸੇਮ ਹੀ ਕੰਮ ਕੀਤਾ। ਇਹ ਵੀ ਹੁਣ ਤੱਕ ਸੈਂਕੜੇ ਲੋਕਾਂ ਨੂੰ ਬੀ ਆਹ ਦੋਵਾਂ ਤਿੰਨਾਂ ਮਹੀਨਿਆਂ 'ਚ ਵੰਡ ਦਿੱਤਾ ਇਹਨਾਂ ਨੇ। ਇਹਨਾਂ ਨੇ ਤਾਂ ਮਤਲਬ ਰਸ ਵੀ ਪੀ ਕੇ ਨਹੀਂ ਦੇਖੀ ਇੱਕ ਗੰਨੇ ਦੀ ਵੀ। ਹਾਂਜੀ, ਟੰਡੋਵਾਲੀਆਂ ਨੇ ਬਿਲਕੁਲ ਨਹੀਂ। ਅਸੀਂ ਉਹ ਜਿੰਨਾ ਵੀ ਖੇਤ 'ਚ ਗੰਨਾ ਖੜਾ ਸੀ ਇਹਨਾਂ ਨੇ ਸਾਰਾ ਵੰਡਿਆ ਆ। ਹੁਣ ਅਗਲੇ ਸਾਲ ਉਹ ਹੋ ਜਾਏਗਾ, ਉਮੀਦ ਹੈ ਕਿ ਚਲੋ ਅਗਲੇ ਸਾਲ ਆਪਾਂ ਫਿਰ ਇਹਨੂੰ ਕੋਸ਼ਿਸ਼ ਕਰਾਂਗੇ। ਤੁਸੀਂ ਇਹਨੂੰ ਵਧਾਓਗੇ ਜੀ ਹੁਣ?
ਮੈਂ ਮੇਰੇ ਕੋਲ ਬੀਜ ਨਹੀਂ ਹੈ, ਕੰਮ ਮੈਂ ਇਹੀ ਕਰਦਾ, ਰਸ ਪਿਲਾਉਣ ਦਾ ਹੀ ਕੰਮ ਕਰਦਾ।
ਬਚਾ ਲਓਗੇ?
ਮੈਂ ਤਾਂ ਗੰਨੇ ਧੋ ਕੇ ਕੱਢ ਕੇ ਰਸ ਪਿਲਾਉਣਾ ਅਗਲੇ ਨੂੰ।
ਵਾਹ।
ਮੈਂ ਹੁਣ ਵੀ ਰਸ ਪਿਲਾਉਣ ਦਾ ਹੀ ਕੰਮ ਕਰਨਾ। ਮੈਂ ਪੈਸੇ ਵਾਲੇ ਪੱਖ ਤੋਂ ਮੈਂ ਕਹਿੰਦਾ ਵੀ ਉਹ ਇੱਕ ਸਟੋਰੀ ਸੁਣਾਉਂਦੇ ਹੁੰਦੇ ਨੇ ਵੀ ਜੇ ਰੱਬ ਕੋਲ ਜਾਣਾ ਤੂੰ ਕੀ ਜਵਾਬ ਦੇਵੇਂਗਾ? ਉਹ ਮਾਂ ਉਹਨੇ ਮੈਨੂੰ ਪੁੱਛਣਾ ਵੀ ਤੇਰੇ ਕੋਲ ਡਰਾਈਵਿੰਗ ਲਾਇਸੈਂਸ ਹੈਗਾ? ਮੈਂ ਕਹਿੰਦਾ ਹੈ ਨਹੀਂ। ਉਹ ਤੇਰੇ ਕੋਲ ਕੋਈ ਬੈਂਕ ਬੈਲੈਂਸ ਹੈਗਾ? ਮੈਂ ਕਹਿੰਦਾ ਹੈ ਨਹੀਂ। ਕੋਈ ਮੋਬਾਇਲ ਤੇਰੇ ਕੋਲ ਹੈਗਾ? ਮੈਂ ਕਹਿੰਦਾ ਹੈ ਨਹੀਂ। ਕੋਈ ਪੈਨ ਕਾਰਡ? ਮੈਂ ਹੈ ਨਹੀਂ। ਉਹਨੇ ਕਹਿਣਾ ਇਹਦੇ ਕੋਲੋਂ ਕੀ ਮਿਲਣਾ, ਚੱਲ ਸੁਰਗ 'ਚ। ਸਾਡਾ ਤਾਂ ਜੀਵਨ ਹੀ ਲੋਕਾਂ ਵਾਸਤੇ ਹੈ।
ਅੱਜ ਬੈਠੇ ਬੈਠੇ Maheru ਗੱਲਾਂ ਬਾਤਾਂ ਸਰਦਾਰ ਟਹਿਲ ਸਿੰਘ ਉਹਨਾਂ ਨਾਲ ਹੋ ਗਈਆਂ।
ਤਜਰਬੇਕਾਰ ਵਿਅਕਤੀ ਨੇ ਤੇ ਕਾਫੀ ਦੂਰੋਂ ਆਏ, ਸਮਰਾਲਾ ਹਲਕੇ ਤੋਂ ਆਏ ਨੇ ਤੇ ਏਡੀ ਦੂਰੋਂ ਆ ਕੇ ਆ ਗੰਨੇ ਦਾ ਬੀਜ ਲੈਣ ਆਏ ਆਪਣੇ ਕੋਲੋਂ ਇਹ। ਚਲੋ ਬੀਜ ਅਸੀਂ ਇਹਨਾਂ ਨੂੰ ਦਿੱਤਾ ਆ, ਪਰ ਇਹਨਾਂ ਨੇ ਆਪਾਂ ਨੂੰ ਬਹੁਤ ਸਾਰੀਆਂ ਗੱਲਾਂ ਬਾਤਾਂ ਚਾਣ ਬਾਰੇ ਜਾਂ ਹੋਰ ਵੀ ਆਪਣੇ ਤਜਰਬੇ ਜਿਹੜੇ ਸਾਂਝੇ ਕੀਤੇ ਆ, ਤੇ ਉਮੀਦ ਕਰਦੇ ਆ ਵੀ ਤੁਹਾਨੂੰ ਕੁਛ ਨਾ ਕੁਛ ਇਹਦੇ ਵਿੱਚੋਂ ਸਿੱਖਣ ਨੂੰ ਮਿਲਿਆ, ਕੁਛ ਨਾ ਕੁਛ ਤੁਹਾਡੇ ਕੰਮ ਦੀ ਗੱਲ ਲੱਗੀ ਹੋਊਗੀ। ਤੇ ਇਹ ਸਾਡਾ ਗੱਲਬਾਤ ਕਰਨ ਦਾ ਮਕਸਦ ਇਹੀ ਸੀ ਕਿ ਅਸੀਂ ਤੁਹਾਨੂੰ ਬਜ਼ੁਰਗਾਂ ਤੋਂ ਸੁਣਾ ਦਿੰਦੇ ਆ ਵੀ ਇਹ ਕਿਹੋ ਜਿਹੇ ਬੀਜ ਸੀ। ਸੋ ਸੁਨੇਹਾ ਓਵਰਆਲ ਇਹੀ ਹੈ ਤੁਹਾਡੇ ਸਭ ਨੂੰ ਅਸੀਂ ਕਰਨਾ ਦੇਣਾ, ਜਾਂ ਕਹਿ ਲਓ ਵੀ ਅਸੀਂ ਇੱਕ ਬੇਨਤੀ ਕਰਨੀ ਹੈ ਵੀ ਜਿੰਨੇ ਵੀ ਤੁਸੀਂ ਚੀਜ਼ਾਂ ਨੂੰ ਸੰਭਾਲ ਸਕਦੇ ਜ਼ਰੂਰ ਸੰਭਾਲੋ ਤੇ ਫੂਡ ਦੀ ਕੁਆਲਿਟੀ ਦੀ ਗੱਲ ਕਰੋ। ਫੂਡ ਦੀ ਕੁਆਲਿਟੀ ਦੀ ਗੱਲ ਹੋਣੀ ਬਹੁਤ ਜ਼ਰੂਰੀ ਹੈ। ਥੋੜ੍ਹਾ ਜਿਹਾ ਆਪਾਂ ਸਮਾਜ 'ਚ ਇਹ ਸੁਨੇਹਾ ਦੇਣਾ ਸ਼ੁਰੂ ਕਰੀਏ ਕਿ ਭਾਈ ਆਪਾਂ ਕੁਆਲਿਟੀ ਫੂਡ ਖਾਈਏ ਤੇ ਉਹਨਾਂ ਸਾਡੀਆਂ ਸਿਹਤਾਂ ਨੂੰ ਵੀ ਫਰਕ ਪਏਗਾ। ਸੋ ਇੰਨੀ ਕੁ ਗੱਲ ਅਸੀਂ ਤੁਹਾਡੇ ਨਾਲ ਕਰਨੀ ਸੀ, ਕੁਆਲਿਟੀ ਫੂਡ ਦੀ ਕਰੀਏ।
ਇਹ ਗੰਨਾ ਸਾਡੇ ਸਥਾਨਕ ਜੜੀ ਬੂਟੀ 'ਚ ਆਉਂਦਾ, ਅਸੀਂ ਇਹਨੂੰ ਗੰਨਾ ਕਹਿਣਾ ਨਾ ਵੀ ਕਹੀਏ, ਜੜੀ ਬੂਟੀ ਕਹੀਏ।
ਹੂੰ ਹੂੰ
ਜਿਹੜੀ ਸਥਾਨਕ ਖੁਰਾਕ ਹੈ ਆਪਣੇ 25 ਕੁ ਮੀਲ ਦੇ ਘੇਰੇ ਦੇ ਵਿੱਚ ਪੈਦਾ ਹੋਈ ਹੋਈ, ਉਹ ਸਾਡੇ ਸਰੀਰ 'ਤੇ ਅਸਰ ਜ਼ਿਆਦਾ ਕਰਦਾ, ਕਿਉਂਕਿ ਮੌਸਮ ਨਾਲ, ਜੜੀ ਬੂਟੀ ਨਾਲ ਸਾਡੇ ਸਰੀਰ ਦਾ ਤਾਲਮੇਲ ਹੁੰਦਾ। ਜਦ ਅਸੀਂ ਆਪੋਜੀਟ ਮੌਸਮ ਦੇ ਵਿੱਚੋਂ ਚੀਜ਼ਾਂ ਲਿਆ ਲਿਆ ਖਾਂਦੇ ਹਾਂ, ਉਹ ਸਾਨੂੰ ਵਾਰਾ ਨਹੀਂ ਖਾਂਦੀਆਂ। ਇਹ ਗੰਨੇ ਨੂੰ ਨਿਰਾ ਗੰਨਾ ਕਹਿ ਕੇ ਨਾ ਚਲਾਓ, ਇਹ ਜੜੀ ਬੂਟੀ ਹੈ ਸਾਡੀ ਬਹੁਤ ਜ਼ਰੂਰੀ।
ਹੂੰ ਨਹੀਂ, ਬਿਲਕੁਲ ਠੀਕ ਗੱਲ ਹੈ ਜੀ ਤੁਹਾਡੀ, ਤੇ ਧੰਨਵਾਦ, ਤੁਸੀਂ ਬਹੁਤ ਸਾਰੀਆਂ ਗੱਲਾਂ ਬਾਤਾਂ ਸਾਡੇ ਨਾਲ ਅੱਜ ਕੀਤੀਆਂ ਆ ਤੇ ਸੱਜਣ ਜਿੰਨੇ ਵੀ ਆਏ ਹੋਏ ਆ ਤੁਹਾਡੀ ਹਰ ਇੱਕ ਗੱਲ ਨੂੰ ਬੜਾ ਧਿਆਨ ਨਾਲ ਸੁਣਿਆ ਆ।
ਆ ਇੱਕ ਹੋਰ ਬੋਲ ਨੋਟ ਕਰ ਲਈ, ਚੱਲਦਾ।
ਜੀ। ਹਾਂਜੀ ਹਾਂਜੀ।
ਖਾ ਖਾ ਠੋਕਰਾਂ ਸ਼ਾਇਰ ਨੇ ਕਰੀ ਸ਼ਾਇਰੀ, ਖਾ ਖਾ ਠੋਕਰਾਂ ਸ਼ਾਇਰ ਨੇ ਕਰੀ ਸ਼ਾਇਰੀ, ਅਕਲ ਆਉਂਦੀ ਨਹੀਂ ਗਿਰੀ ਬਦਾਮ ਵਿੱਚੋਂ। ਜੇ ਗਿਰੀ ਬਦਾਮਾਂ ਖਾ ਕੇ ਅਕਲ ਆਉਣੀ ਤੇ ਫਿਰ ਤਾਂ ਸਾਲੇ ਬੜਿਆਂ ਲੋਕਾਂ ਨੂੰ ਵੀ ਅਕਲ ਆ ਜਾਂਦੀ ਸੀ। ਇਹ ਅਸੀਂ ਪ੍ਰੈਕਟੀਕਲ ਦੇ ਤੌਰ 'ਤੇ ਜੋ ਕੋਈ ਗੱਲਾਂ ਕਰੀਆਂ ਨੇ, ਮੇਰਾ ਆਪਣਾ ਜ਼ਿੰਦਗੀ ਦੇ ਪ੍ਰੈਕਟੀਕਲ ਨੇ, ਮੈਂ ਪ੍ਰੈਕਟੀਕਲਾਂ 'ਚ ਲੰਘਿਆ ਹੋਈ ਜ਼ਿੰਦਗੀ।
ਦੋਸਤੋ, ਜੁੜੇ ਰਹੋ PR Panjab ਨਾਲ, ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।